ਐਕਸੀਡੈਂਟ ਹੀ ਹੋਇਆ ਉਹਦਾ।
ਕੰਮ ਤੋਂ ਆਉਂਦੇ ਹਨ ਪਏ।
ਗੱਡੀ ਪਲਟੀ ਆ।
ਪੰਜ ਜਣੇ।
ਹਾਂਜੀ ਜੀ, ਇੱਥੋਂ ਤੁਹਾਨੂੰ ਪਤਾ ਕਿ ਗਰੀਬੀ ਦੇ ਵਿੱਚ ਸਾਰੇ ਬੱਚੇ ਭੇਜੇ ਜਾਂਦੇ ਨੇ, ਕਰਜ਼ਾ ਚੱਕ ਕੇ ਭੇਜਿਆ ਉਹਨੂੰ। ਕੰਮ ਤੋਂ ਆ ਰਿਹਾ ਸੀ ਤੇ ਆਉਂਦੇ ਉਹਦਾ ਐਕਸੀਡੈਂਟ ਹੋ ਗਿਆ। ਇਹ ਕਾਰ ਦੇ ਵਿੱਚ ਆ ਰਿਹਾ ਸੀ ਜੀ।
ਕਾਰ ਸੀ। ਮੈਨੂੰ ਨਹੀਂ ਸੀ ਪਤਾ ਮੇਰਾ ਬੱਚਾ ਵਾ, ਮੇਰਾ ਬੱਚੇ ਨੇ ਮੁੱਕ ਜਾਣਾ। ਕਹਿੰਦੀਆਂ ਜਿੰਨੀ ਛੇਤੀ ਮੇਰੇ ਪੁੱਤ ਦੀ ਲਾਸ਼ ਘੱਲ ਦੋ।
ਪੰਜਾਬ ਦੇ ਨੌਜਵਾਨ ਚੰਗੇ ਭਵਿੱਖ ਅਤੇ ਰੋਜ਼ਗਾਰ ਦੇ ਲਈ ਵਿਦੇਸ਼ਾਂ ਦਾ ਰੁਖ ਕਰਦੇ ਨੇ ਅਤੇ ਜ਼ਿੰਦਗੀ ਦੇ ਸੰਘਰਸ਼ ਨਾਲ ਜੂਝਦਿਆਂ ਮੌਤ ਦੇ ਮੂੰਹ ਵਿੱਚ ਜਾ ਪੈਂਦੇ ਨੇ ਤੇ ਪਿੱਛੇ ਛੱਡ ਜਾਂਦੇ ਨੇ ਰੋਂਦੇ ਕੁਰਲਾਉਂਦੇ ਮਾਪੇ। ਪਿਛਲੇ ਕਾਫੀ ਸਮੇਂ ਤੋਂ ਹੀ ਵਿਦੇਸ਼ਾਂ ਵਿੱਚ ਪੰਜਾਬੀ ਨੌਜਵਾਨਾਂ ਦੀਆਂ ਮੌਤਾਂ ਵਿੱਚ ਕਾਫੀ ਇਜ਼ਾਫਾ ਹੋ ਰਿਹਾ ਹੈ ਤੇ ਹੁਣ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਹੁਸ਼ਿਆਰਪੁਰ ਦੇ ਦਸੂਹਾ ਇਲਾਕੇ ਤੋਂ, ਜਿੱਥੇ ਕਿ 24 ਸਾਲਾ ਨੌਜਵਾਨ ਦੀ ਪੁਰਤਗਾਲ ਦੇ ਲਿਸਬਨ ਸ਼ਹਿਰ ਵਿੱਚ ਸੜਕ ਹਾਦਸੇ ਵਿੱਚ ਦਰਦਨਾਕ ਮੌਤ ਹੋ ਗਈ। ਮ੍ਰਿਤਕ ਦੀ ਪਹਿਚਾਣ ਤਜਿੰਦਰ ਸਿੰਘ ਵਜੋਂ ਹੋਈ ਹੈ, ਜਿਸ ਨੂੰ ਵਿਦੇਸ਼ ਗਏ ਹਾਲੇ ਸਵਾ ਕੁ ਸਾਲ ਹੀ ਹੋਇਆ ਸੀ, ਜਿਸ ਦੀ ਸੜਕ ਹਾਦਸੇ ਵਿੱਚ ਮੌਤ ਹੋ ਗਈ ਜਦੋਂ ਉਹ ਕੰਮ ਤੋਂ ਪਰਤ ਰਿਹਾ ਸੀ। ਇਸ ਦੌਰਾਨ ਕਾਰ ਦੇ ਵਿੱਚ 5 ਨੌਜਵਾਨ ਸਵਾਰ ਸਨ, ਜਿਨ੍ਹਾਂ ਵਿੱਚੋਂ ਤਜਿੰਦਰ ਮੌਕੇ ਤੇ ਹੀ ਮੁੱਕ ਗਿਆ ਅਤੇ ਹੋਰ ਨੌਜਵਾਨਾਂ ਨੂੰ ਮਾਮੂਲੀ ਸੱਟਾਂ ਲੱਗੀਆਂ ਹਨ। ਇਸ ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਇਸ ਮੌਕੇ ਜਦੋਂ ਮ੍ਰਿਤਕ ਦੇ ਪਿਤਾ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਇਸ ਮਾਮਲੇ ਬਾਬਤ ਕੀ ਦੱਸਿਆ, ਆਓ ਸੁਣਦੇ ਹਾਂ।
ਤੇ ਤੁਹਾਨੂੰ ਕਦੋਂ ਪਤਾ ਲੱਗਾ ਕਿ ਉਹਦੀ ਮੌਤ ਇਸ ਤਰ੍ਹਾਂ ਹੋਈ ਹੈ?
ਹਾਏ ਸਾਨੂੰ, ਹਾਏ
ਸਾਨੂੰ ਪਰਸੋਂ ਪਤਾ ਲੱਗ ਗਿਆ, 9 ਵਜੇ ਉਹਦੀ ਗੱਲ ਹੋਈ ਆ।
ਹੂੰ।
ਅੱਠ, ਹਾਏ ਜਿੰਨਾ ਨੇ ਆਪਾਂ ਉੱਥੋਂ ਫੋਨ ਕੀਤਾ ਨਾ, ਮੇਰੀ ਭਾਬੀ ਲੱਗਦੀ, ਉਹਦਾ ਭਰਾ ਹੀ
ਸਵੇਰੇ 6 ਵਜੇ ਆਏ ਆ ਸਾਨੂੰ ਕਹਿਣ। ਹਾਂਜੀ, ਜਿਹਨਾਂ ਫੋਨ ਕੀਤਾ ਉਹਨੂੰ।
ਕਿਸ ਤਰ੍ਹਾਂ ਕੀ ਐਕਸੀਡੈਂਟ ਹੋਇਆ, ਕਿਸ ਤਰ੍ਹਾਂ ਹੋਇਆ ਸੀਗਾ?
ਉੱਥੇ। ਹਾਂ, ਕੰਮ ਤੋਂ ਆਉਂਦੇ ਹਨ ਪਏ।
ਐਕਸੀਡੈਂਟ ਹੀ ਹੋਇਆ ਉਹਦਾ। ਗੱਡੀ ਪਲਟੀ ਆ।
ਪੰਜ ਜਾਣੇ ਹਨ।
ਕਿੰਨੇ ਬੱਚੇ ਤੁਹਾਡੇ?
ਦੋ ਕਾਕੇ ਨੇ।
ਮੇਰੇ ਦੋ ਬੱਚੇ ਨੇ।
ਛੋਟਾ ਸੀ, ਵੱਡਾ ਸੀ?
ਇਹ ਛੋਟਾ ਹੈ,
ਮਲੇਸ਼ੀਆ, ਇਹ ਛੋਟਾ ਹੀ।
ਤਜਿੰਦਰ ਸਿੰਘ ਛੋਟਾ ਸੀ ਇਹ, ਜਿਹੜਾ ਮਰਿਆ।
ਹਾਏ ਤਜਿੰਦਰ ਮੇਰਾ।
ਤੁਸੀਂ ਆਪ ਕੀ ਕੰਮ ਕਾਰ ਕਰਦੇ ਹੋ?
ਹਾਂ, ਖੇਤੀ ਹੈ, ਕਿੱਲਾ ਡੇਢ ਪੈਲੀ ਸਾਡੀ ਤੋਂ।
ਖੇਤੀਬਾੜੀ ਥੋੜ੍ਹੀ ਜਿਹੀ ਪੈਲੀ ਸੀ ਬਸ, ਕਿੱਲਾ ਡੇਢ।
ਹਾਏ ਮੱਝ ਰੱਖੀ ਇੱਕ, ਗਾਈ ਹੈ।
ਆਖਰੀ ਵਾਰ ਤੁਹਾਡੀ ਆਪਣੇ ਪੁੱਤ ਨਾਲ ਕਦੋਂ ਗੱਲ ਹੋਈ ਸੀ?
ਸਾਡੀ ਗੱਲ ਹੋਈ ਏ ਰਾਤ ਨੂੰ ਹੋਈ,
ਆਖਰੀ ਵਾਰੀ ਉਦੋਂ ਪਰਸੋਂ ਹੀ 9 ਵਜੇ ਹੋਈ ਆ
ਕੀ
4
ਰਾਤ ਨੂੰ।
ਕੀ ਕਹਿੰਦਾ ਸੀ?
ਤਰੀਕ ਰਾਤ ਨੂੰ।
ਕੁਛ ਨਹੀਂ ਉਹਨੇ ਕਿਹਾ ਹੈਗਾ, ਜਿੱਦਾਂ ਠੀਕ ਠਾਕ ਹਾਲ ਚਾਲ ਪੁੱਛਿਆ ਉਹਨੇ ਬਸ।
ਹਾਂ,
ਜਸਪਿੰਦਰ ਕੌਰ ਜੀ, ਤੁਹਾਡੇ ਬ੍ਰਦਰ ਦੀ ਜਿਹੜੀ ਪੁਰਤਗਾਲ ਦੇ ਵਿੱਚ ਇੱਕ ਰੋਡ ਐਕਸੀਡੈਂਟ ਦੇ ਵਿੱਚ ਦੁਰਘਟਨਾ ਹੋ ਗਈ, ਕੀ ਮਾਮਲਾ ਹੋਇਆ ਸੀ ਸਾਰਾ?
ਹਾਏ ਹਾਏ
ਪਰ ਕਿੱਦਾਂ ਗਿਆ ਸੀ ਵਿਦੇਸ਼ ਦੇ ਵਿੱਚ ਇੱਥੋਂ?
ਹਾਏ
ਹਾਂਜੀ ਜੀ, ਇੱਥੋਂ ਤੁਹਾਨੂੰ ਪਤਾ ਕਿ ਗਰੀਬੀ ਦੇ ਵਿੱਚ ਸਾਰੇ ਬੱਚੇ ਭੇਜੇ
ਤਾਂ
ਹਾਏ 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 ਹਾਏ
ਜਾਂਦੇ ਨੇ, ਕਰਜ਼ਾ ਚੱਕ ਕੇ ਭੇਜਿਆ ਉਹਨੂੰ। ਅਜੇ ਉਹਨੂੰ ਸਵਾ ਸਾਲ ਵੀ ਨਹੀਂ ਹੋਇਆ ਉੱਥੇ ਗਏ ਨੂੰ, ਹੁਣ ਹੀ ਉਹਨੂੰ ਕੰਮ ਮਿਲਿਆ ਸੀ। ਕੰਮ ਤੋਂ ਆ ਰਿਹਾ ਸੀ ਤੇ ਆਉਂਦੇ ਉਹਦਾ ਐਕਸੀਡੈਂਟ ਹੋ ਗਿਆ, ਜਿਹਦੇ 'ਚ ਉਹਦੀ ਡੈਥ ਹੋ ਗਈ ਔਨ ਸਪੋਟ।
ਹਾਏ ਹਾਏ ਪੰਜ ਜਾਣੇ ਸੀ,
ਕਾਹਦੇ ਵਿੱਚ ਸੀ?
ਇਹ ਕਾਰ ਦੇ ਵਿੱਚ ਆ ਰਿਹਾ ਸੀ ਜੀ।
ਕਾਰ ਸੀ।
ਹਾਂਜੀ।
ਹਾਏ ਹਾਏ ਹਾਏ
ਆਖਰੀ ਵਾਰੀ ਤੁਹਾਡੀ ਗੱਲ ਹੋਈ ਉਹਨਾਂ ਭਰਾ ਆਪਣੇ?
ਹਾਂ, ਨਹੀਂ, ਇਹਨਾਂ ਦੀ ਮੰਮੀ ਦੀ ਹੋਈ ਹੈ ਗੱਲ, ਕਿਉਂਕਿ ਮੇਰੀ ਨਹੀਂ ਹੋ ਪਾਈ।
ਹਾਏ। ਉੱਦਾਂ ਮੈਨੂੰ 9:30 ਫੋਨ ਕਰਦਾ ਸੀ ਜਦੋਂ ਕੰਮ ਤੋਂ ਆਉਂਦਾ ਸੀ। ਰੋਜ਼ ਹੀ ਉਹਨੇ ਮੈਨੂੰ ਰਾਤ ਨੂੰ ਫੋਨ ਕਰਨਾ ਹੀ ਕਰਨਾ ਏ। ਮੈਨੂੰ ਕਹਿੰਦਾ, ਮੰਮੀ ਤੂੰ ਸੁੱਤੀ ਨਹੀਂ? ਮੈਂ ਕਿਹਾ, ਨਹੀਂ ਤੇਜੀ, ਮੈਂ ਨਹੀਂ ਅਜੇ ਸੁੱਤੀ, ਜੇ ਉਹਦਾ ਨਹੀਂ ਫੋਨ ਆਉਣਾ ਤਾਂ ਮੈਂ ਕਰ ਲੈਣਾ। ਮੈਨੂੰ ਕਹਿੰਦਾ, ਰੋੜਿਆਂ ਦਾ ਮੁੰਡਾ ਆਇਆ ਇੱਥੇ ਗੰਗਾ ਚੱਕ ਤੋਂ, ਕਹਿੰਦਾ ਮੰਮੀ ਮੇਰਾ ਲਾਇਸੈਂਸ ਭੇਜ ਦੇਈ, ਨਾਲੇ ਮੇਰੀ ਚੈਨੀ ਭੇਜ ਦੇਈ, ਚਾਂਦੀ ਦੀ ਸੀ ਇੱਥੇ ਪਈ। ਅਤੇ ਮੈਂ ਕਿਹਾ ਮੈਂ ਤੇਜ਼ ਕੱਪੜੇ ਭੇਜਾਂ। ਕਹਿੰਦਾ ਨਾ ਮੰਮੀ ਕੱਪੜੇ ਨਾ ਭੇਜੀ, ਮੈਂ ਇੱਥੋਂ ਹੀ ਲੈ ਲੈਣੇ ਨੇ। ਕਹਿੰਦਾ ਮੰਮੀ ਰੋਟੀ ਖਾਧੀ ਆ? ਮੈਂ ਕਿਹਾ ਆਹੋ ਖਾ ਲਈ, ਅਸੀਂ ਜੁੱਲਿਆਂ 'ਚ ਵੜ ਗਏ ਆ, ਮੈਂ ਅੱਜ ਠੰਡੇ ਮੀਂਹ ਪਿਆ ਏ। ਬਸ ਇੰਨੀ ਗੱਲ ਹੋਈ ਮੇਰੇ ਨਾਲ, ਆਖਰੀ ਆਖਰੀ ਇੰਨੀ ਗੱਲ ਹੋਈ ਏ।
ਮੌਤ ਦੀ ਸੂਚਨਾ ਜਿਹੜੀ ਕਿਹਨੇ ਦਿੱਤੀ ਸੀ ਉੱਥੇ ਤੁਹਾਨੂੰ?
ਹਾਏ, ਮੌਤ ਦੀ ਸੂਚਨਾ ਮੇਰੀ ਭਾਬੀ ਲੱਗਦੀ ਇੱਥੋਂ ਗੰਗਾ ਚੱਕੋਂ, ਉਹਦਾ ਭਰਾ ਸੀ ਉੱਥੇ, ਉਹਨੇ ਹੀ ਕੰਮ 'ਤੇ ਲਵਾਇਆ ਸੀ ਉਹਨੂੰ। ਉਹਨੇ ਆਪਣੀ ਭੈਣ ਨੂੰ 3 ਵਜੇ ਦੱਸ ਦਿੱਤਾ, ਉਹ ਮੈਨੂੰ 6 ਵਜੇ ਇੱਥੇ ਦੱਸਣ ਆਈ ਏ। ਪਰ ਮੈਂ 3 ਵਜੇ ਉੱਠ ਪਈ ਹਾਂ, 3:30 ਦਾ ਅਲਾਰਮ ਏ ਮੇਰਾ, ਮੈਨੂੰ ਸੁੱਝ ਗਈ ਏ। ਮੈਂ 3 ਵਜੇ ਉੱਠ ਪਈ ਹਾਂ, ਮੈਂ ਇਸ਼ਨਾਨ ਕੀਤਾ, ਪਾਠ ਕੀਤਾ, 4 ਪਾਠ ਜਪੁਜੀ ਸਾਹਿਬ ਦੇ ਕੀਤੇ ਨੇ। ਮੈਂ ਅਰਦਾਸ ਕੀਤੀ ਏ, ਬੰਗਲਾ ਸਾਹਿਬ ਤੋਂ ਪਾਠ ਲੱਗਾ ਏ, ਮੈਂ ਅਰਦਾਸ ਕੀਤੀ, ਸੱਚੇ ਪਾਤਸ਼ਾਹ ਮੇਰੇ ਤਜਿੰਦਰ ਦੇ ਮਿਹਰ ਭਰਿਆ ਹੱਥ ਰੱਖੀ ਸਿਰ 'ਤੇ, ਸਭ ਦੇ ਬੱਚਿਆਂ ਦੇ ਸਿਰ 'ਤੇ ਹੱਥ ਮਿਹਰ ਭਰਿਆ ਰੱਖੀ ਬਾਬਾ ਦੀਪ ਸਿੰਘ ਜੀ। ਮੈਂ ਰੋਜ਼ ਇਹੋ ਹੀ ਅਰਦਾਸ ਕਰਨੀ। ਮੈਨੂੰ ਨਹੀਂ ਸੀ ਪਤਾ ਮੇਰਾ ਬੱਚਾ ਵਾ, ਮੇਰਾ ਬੱਚੇ ਨੇ ਮੁੱਕ ਜਾਣਾ।
ਭਾਰਤ ਸਰਕਾਰ ਤੋਂ ਕੀ ਮੰਗ ਕਰਦੇ ਤੁਸੀਂ?
ਹਾਏ, ਮੈਂ ਕਹਿੰਦੀ ਹਾਂ ਜਿੰਨੀ ਛੇਤੀ ਮੇਰੇ ਪੁੱਤ ਦੀ ਲਾਸ਼ ਘੱਲ ਦਿਓ। ਹਾਏ, ਮੈਂ ਆਪਣੇ ਪੁੱਤ ਨੂੰ ਸਿਹਰਾ ਬੰਨ੍ਹ ਲਾਂ। ਹਾਏ, ਮੈਂ ਆਪਣੇ ਪੁੱਤ ਨੂੰ ਸਿਹਰਾ ਬੰਨ੍ਹ ਲਾਂ। ਮੇਰਾ ਪੁੱਤ 25 ਸਾਲਾਂ ਦਾ, ਮੈਂ ਬੜੇ ਵਸਤਾਂ ਨਾਲ ਪਾਲੇ ਸੀ। ਹਾਏ, ਮੇਰਾ ਪੁੱਤ ਮੇਰਾ ਵਸਾਹ ਨਹੀਂ ਸੀ ਖਾਂਦਾ।
ਉਧਰ ਰੋਂਦੀ ਕੁਰਲਾਉਂਦੀ ਮਾਂ ਵਾਰ-ਵਾਰ ਪੰਜਾਬ ਸਰਕਾਰ ਨੂੰ ਇਹੀ ਗੁਹਾਰ ਲਗਾ ਰਹੀ ਹੈ ਕਿ ਉਸਦੇ ਪੁੱਤਰ ਦੀ ਲਾਸ਼ ਮੰਗਵਾਈ ਜਾਵੇ ਤਾਂ ਜੋ ਉਹ ਆਪਣੇ ਪੁੱਤ ਨੂੰ ਸਿਹਰਾ ਬੰਨ੍ਹ ਕੇ ਅੰਤਿਮ ਵਿਦਾਈ ਦੇ ਸਕੇ। Chardikla Time TV ਲਈ ਦਸੂਹਾ ਤੋਂ ਅਰਜੁਨ ਜੈਨ ਦੀ ਰਿਪੋਰਟ।